ਜਿਸੀਂ ਮੇਰੇ ਨਾਲ ਮੇਰੇ ਕਿਸਾਨ ਕਾਂਗਰਸ ਦੇ ਕਲੀਗਜ਼ ਨੇ ਸਾਡੇ ਪ੍ਰੈਜ਼ੀਡੈਂਟ ਪੰਜਾਬ ਦੇ ਕਿਰਨਜੀਤ ਸਿੰਘ ਜੀ ਸੰਧੂ ਔਰ ਆ ਬਾਕੀ ਆਫਿਸ ਬੇਰਰਸ ਜੋ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ ਸਰਵਿੰਗ ਪੁਲਿਸ ਇੰਸਪੈਕਟਰ ਲੇਡੀ ਇੰਸਪੈਕਟਰ ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆ ਕੰਪਲੇਨਟ ਦਿੱਤੀ ਆ 6-7 ਸਫੇ ਦੀ ਇਦੇ ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕੌਨਸਟਿਟੂਐਂਸੀ ਆਨੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐ ਐਮ ਐਲ ਏ ਹੈ ਇਹ ਸਾਰੀਆਂ ਜੜੀਆਂ ਤੰਦਾਂ ਨੇ ਤਾਰਾਂ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ຢਾਦਵ ਆਈਪੀਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਆ ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਅ ਸਾਈਬਰ ਕ੍ਰਾਈਮ ਮੁਹਾਲੀ ਦੀ ਇਨਚਾਰਜ ਸੀ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਿ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫਸ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਜਿਹੜਾ ਆਈਟੀ ਦਾ ਬਿਜ਼ਨਸ ਆ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ ਉਥੋਂ ਤੁਸੀਂ ኦਪਰੇਟ ਕਰ ਸਕਦੇ ਕਿਉਂਕਿ ਇੱਕ ਸ਼ੈਡੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੇ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਆ ਸੀਗਾ ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਆ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 67 ਆਈਟੀ ਐਕਸ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਂਗ ਸਾਈਫਨਡ ਆਫ ऑन ऑन टू इलीगल फॉरेन फॉरेन शोज़ इलीगल बैंक अकाउंट्स इस इंस्पेक्टर ने अपनी इन्वेस्टिगेशन दे विच जेड़ा अकाउंट जेड़ा इनदा उथे ऑपरेट करदा सी इलीगल अकाउंट्स ਖਲਾਉਂਦਾ ਸੀਗਾ इनदा एक साथी सी कनाडा दा रहण वाला मिस्टर जॉन लेकिन मोस्टली जेड़े अकाउंट्स खुले सिगे ओ अमेरिका विच खुले ने और अमेरिका दा फ्लोरिडा शहर जेड़ा उथे विच खुले ने एदा सीधा सीधा सादे शब्दाच मतलब ए सिगा के ਕਾਲ ਸੈਂਟਰ ਮੋਹਾਲੀ ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ ਆਫਸ਼ੋਰ ਅਕਾਊਂਟਸ ਇਲੀਗਲ ਅਕਾਊਂਟਸ ਐਂਡ ਅਲਟੀਮੇਟਲੀ that money come, would come back into ਹਵਾਲਾ ਅਕਾਊਂਟਸ ਸੋ ਜਿਹਨੂੰ ਕਹਿੰਦੇ ਐਸਲੀ ਮਨੀ ਲਾਂਡਰਿੰਗ ਜਿਹੜਾ ਪੀਐਮਐਲਏ ਤੇ ਈਡੀ ਦਾ ਮੁਕਦਮਾ ਬਣਦਾ ਵਾ ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ ਇਹ ਬੰਦੇ ਅਰੈਸਟ ਹੋ ਗਏ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ ਔਰ ਇਸ ਕੰਪਲੇਨ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ ਜਿੱਥੇ ਹੋਰ ਫੈਕਟਸ ਨੇ ਉਹਨੇ ਇਹ ਕਿਹਾ ਕਿਉਂਕਿ ਉਹ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਡ ਆ ਸ਼ਾਇਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੀ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨ ਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡੀਆਂ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸੀਗਾ ਇੱਕ ਮਾਸਟਰਮਾਈਂਡ ਹੈ ਇਜ਼ ਅ ਵਾਟ ਸ਼ੁੱਡ ਆਈ ਸੇ ਇਨ ਆਰਟੀਫੀਸ਼ੀਅਲ ਆਰਟੀਫੀਸ਼ੀਅਲ ਇੰਟੈਲੀਜੈਂਸ ਵਗੈਰਾ ਦਾ ਮਹਾਰ ਹੈ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਨਾਂ ਕਿਨਾਂ ਦੇ ਕੋਲ ਗਿਆ ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਇਕ ਲਾਈ ਹੋਣੇ ਕਿ ਇਹ ਇਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਥਿਸ ਇਜ਼ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਅਲਿਗੇਸ਼ਨ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇੜਾ ਨੂੰ ਕਰਦੇ ਸੀਗੇ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟਸ ਪੈਸੇ ਕਿਹਨੇ ਮੇਰਲੀ ਅਲਿਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਮਜੀਠੀਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਟਰਨ ਨਾਲ ਇਨਵੋਲਡ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫਾਰ 5 6 ਮੰਥਸ ਤੋ ਇਹ ਬਹੁਤ ਸੀਰੀਅਸ ਇਸ਼ੂ ਹੈ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਆ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਆਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ ਉਸੇ ਜ਼ਿਲ੍ਹੇ ਮੁਹਾਲੀ ਵਿੱਚ ਪੋਸਟਡ ਹੈ ਤਾਂ ਜਦੋਂ ਇਹ ਜਿਹੜਾ ਇਹ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇਨਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੋਹਾਲੀ ਚੋ ਟ੍ਰਾਂਸਫਰ ਕਰ ਦਿੱਤੀ ਕਿ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿਤਰਾ ਉਹਨਾਂ ਕੋਲ ਗਈ ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਸਰਜੋਤ ਵੈਸ ਦੀ ਬੀਬੀ ਘਰ ਵਾਲੀ ਆ ਉਹੀ ਇਸ ਐਸਆਈਟੀ ਦੀ ਹੈੱਡ ਬਣ ਗਈ ਔਰ ਅਮਨ ਜੋਤ ਨੇ ਇਸ ਕੰਪਲੇਂਟ ਵਿੱਚ ਕੀ ਅਲੀਗੇਸ਼ਨ ਲਾਇਆ ਇਹ ਖੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫ ਆਈ ਆਰ ਵਗੈਰਾ ਦਰਜ ਹੋਈ ਤਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸਨੇ ਜਦੋਂ ਵਟਸਐਪ ਤੇ ਸਾਰੀ ਡਿਟੇਲਸ ਮੰਗਵਾਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਕਿ ਇਸ ਕੇਸ ਤੋਂ ਦੂਰ ਰਵੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇ ਦਿਓ ਸੋਕੀ ਕਹਿੰਦੇ ਹੁੰਦੇ ਕਿ ਜਿਹੜਾ ਐਸ ਆਈਟੀ ਦਾ ਹੈੱਡ ਬਣ ਗਿਆ ਆਲਟੀਮੇਟਲੀ ਬਾਅਦ ਵਿੱਚ ਉਦੋਂ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡਕੁਆਟਰ ਵਗੈਰਾ ਸ਼ਿਕੋਰਨ ਇਨਟਰਫੇਅਰ ਇਨ ਦਾ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕੋਜ਼ ਉਹ ਮਿਨਿਸਟਰ ਦੀ ਵਾਈਫ ਆ ਐਂਡ ਸ਼ੀ ੀਲਡਸ ਇਮੈਂਸ ਇਨਫਲੂਐਂਸ ਪੋਲਿਟਿਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਆ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਆਂ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੈਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇੰਸਪੈਕਟਰ ਅਮਨਜੋਤ ਕੋਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇਨਸਪੈਕਟਰ ਜਿਹੜੀ ਕਿ ਐਫ ਆਈ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦਿਨਸ਼ੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ ਚ ਇੱਕ ਸੈਕਸ਼ਨ ਹੈਗਾ 156 ਉਹਦੇ ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਈ ਆਰ ਦੇ ਹੁਕਮ ਉਲਟਾ ਅਮਨਜੋਤ ਕੌਰ ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਈ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਹਾਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਰਿਆਣਾ ਤੇ ਉਹਨੂੰ ਉਸ ਜਿਹੜੀ ਐਫ ਆਈ ਆਰ ਦੇ ਹੁਕਮ ਹੋਏ ਸੀ ਐਫ ਆਈ ਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੁਹੱਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਇੱਕਦੰ ਇੱਕ ਕਿਸਮ ਦੀ ਬਚ ਗਈ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੋਰ ਵਿਸਲ ਬਲੋਅਰ ਦੇ ਖਿਲਾਫ ਉਹਨੇ ਕਿਹਾ ਕਿ ਜਿਹੜੀ ਪਲਕidev ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰੋਪਰਟੀਆਂ ਡੀਆਰਏਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਆਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਪਸ਼ਨ ਹੋਈ ਆ ਔਰ ਉਸ ਆਨਲਾਈਨ ਆਪਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫੀਸਰ ਸਿਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਅ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਕੰਪਲੇਨ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਦੈਟਸ ਵਾਟ ਸ਼ੀ ਇਸ ਸੇਇੰਗ ਵਾਟ ਸ਼ੀ ਇਸ ਰਾਈਟਿੰਗ ਇਨ ਦ ਕੰਪਲੇਨਡ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਨਡ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬਿਟਵੀਨ ਦੀ ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਅਦਰਸ ਸਾਈਬਰ ਮਾਫੀਆ ਦੈਨ ਦੇਰ ਇਜ਼ ਅ ਪੋਲਿਟਿਸ਼ੀਅਨ ਕਨਸਰਨ ਮਿਨਿਸਟਰ ਹਰਜੋਤ ਸਿੰਘ ਬੈਂਸ ਫਿਰ ਉਹਦੇ ਨਾਲ ਲੱਗੇ ਇੱਕ ਪਾਵਰਫੁਲ ਪੁਲਿਸ ਆਈਪੀਐਸ ਅਫਸਰ ਜੋ ਕਿ ਹਰਜੋਤ ਬੈਂਸ ਦੀ ਧਰਮ ਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫੀਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਾਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਨਵੈਸਟ ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ ਡੀਜੀਪੀ ਦੀ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੁਹੱਲੇ ਦੇ ਵਿੱਚ ਬਿਕੋਜ਼ ਮੁਹੱਲੇ ਵਿੱਚ ਜਿਹੜੀ ਜੋਤੀ যাদব ਆਈਪੀਐਸ ਅਫਸਰ ਤਾਇਨਾਤ ਹੈ ਔਰ ਉਹ ਐਸਆਈਟੀ ਦੀ ਹੈੱਡ ਹੋ ਆ ਸੋ देयर इज नो स्कोप फॉर ਫਰਦਰ ਇੰਪਾਰਸ਼ਲ ਇਨਵੈਸਟੀਗੇਸ਼ਨ ਇਨ ਦਿਸ ਕੇਸ ਮੈਂ ਸਮਝਦਾ ਬੜੀ ਜਾਇਜ਼ ਜੀ ਮੰਗ ਕੀਤੀ ਆ ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਅਫਸਰ ਨੂੰ ਲੈ ਕੇ ਦਿੱਤੀ ਆ ਇਹ ਕੋਠੀ ਦਾ ਨੰਬਰ ਹੈਗਾ ਜੀ ਹਾਊਸ ਨੰਬਰ 81 ਸੈਕਟਰ 70 ਵੋਟ ਆਈ ਏਮ ਟ੍ਰਾਈਂਗ ਟੂ ਸੇ ਥਰੂ 올 ਆਫ ਯੂ ਥਰੂ ਦ ਮੀਡੀਆ ਇਜ਼ ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫਤੇ ਤੋਂ ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ ਤੋ ਸਾਡੀ ਇਹ ਮੰਗ ਆ ਮੈਂ ਨਹੀਂ ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਣਾ ਗੁਨਾਹਗਾਰ ਆ ਫਲਾਣਾ ਗੁਨਾਹਗਾਰ ਆ ਨਾਉ ਇਹ ਵੈਰੀ ਇੰਪੋਰਟੈਂਟ ਇਸ਼ੂ ਆਫ ਕਰਪਸ਼ਨ and cyber scam and that also the volume of 100 crore rupees has emerged jedi ke ek nirpaksh janch di mang aa amanjot kaur redda janch mangi boi to te mohalli dwar saadi eda to ekdam agge jaake meri honorable chief justice of punjab rihana high court ne meri benti aa ke tusi suo motu cognizance lo wo is case di kyuki ek judicial officer da vi naam aa gaya ek ips officer de vi allegations lag gaye ਇੱਕ ਕੈਬਨਿਟ ਮਿਨਿਸਟਰ ਤੇ ਵੀ ਅਲਿਗੇਸ਼ਨ ਲਾ ਕੇ ਕਿ ਦੇ ਆਰ 올 ਹੈਂਡ ਇਨ ਕਲੱਬ ਵਿਦ ਦਾ ਸਾਈਬਰ ਮਾਫੀਆ ਬਿਕੋਜ਼ ਦੇ 올 ਬਿਲੋਂਗ ਟੂ ਡੰਗਲ ਐਂਡ ਜਿਹੜੇ ਸੀਗੇ 올 ਬਿਲੋਂਗ ਟੂ ਅਨੰਦਪੁਰ ਸਾਹਿਬ ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇਨਸਪੈਕਟਰ ਨੇ ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇਨਸਪੈਕਟਰ ਨੇ ਮੌਕੇ ਦੇ ਮਿਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਆਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਇਹਦੀ ਜਾਂਚ ਜੋ ਸਾਡੀ ਮੰਗ ਹੈ ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਤਾਂ ਕਿ ਫਰਦਰ ਦ ਟਰੂਥ ਕੈਨ ਬੀ ਫਾਊਂਡ ਆਊਟ ਦ ਟਰੂਥ ਕੈਨ ਯੂ نو ਪਬਲਿਕ ਡੋਮੇਨ ਦ ਟਰੂਥ ਕੈਨ ਬੀ ਬਰਾਉਟ ਟੂ ਦ ਪਬਲਿਕ ਡੋਮੇਨ ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ ਉਹਨਾਂ ਦੀ ਮਿਲੀਭੁਗਤ ਨਾਲ ਜੋ ਇੱਕ ਸਾਈਬਰ ਮਾਫੀਆ ਪੋਲੀਟੀਸ਼ੀਅਨ ਮਨਿਸਟਰ ਆਈਪੀਐਸ ਐਂਡ ਜੁਡੀਸ਼ੀਅਲ ਆਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ ਕਾਰਨ ਇਹ ਆ ਕਿ ਇਹ ਬੜੀ ਧੀਰ ਦਾ ਰਵਾ ਪਾ ਰਹੇ ਨੇ ਕੋਠੀਆਂ ਤੇ ਕੋਠਿਆਂ ਤੇ ਚੜ ਕੇ ਕੋਠਿਆਂ ਤੇ ਕਟੜ ਇਮਾਨਦਾਰ ਕਟੜ ਇਮਾਨਦਾਰ ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ ਚ ਸਸੋੜੀਆ ਡੇਢ ਸਾਲ ਜੇਲ੍ਹ ਕੱਟ ਕੇ ਆ ਸਤਿੰਦਰ ਜੈਨ ਡੇਢ ਸਾਲ 2 ਸਾਲ ਤੋਂ ਜੇਲ੍ਹ ਚ ਆ ਆਨੇ ਦੇ ਆ ਰਨਿੰਗ ਇਨਟੂ ਹੰਡਰਡਸ ਆਫ ਕਰੋੜਸ ਆਫ ਲਿਕਰ ਸਕੈਂਡਲ ਇਨ ਦਾ ਦਿੱਲੀ ਇਨਫੇਮਸ ਜਿਹੜਾ ਸਕੈਮ ਹੋਇਆ ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਜਿਹੜੀ ਪਾਲਿਸੀ ਸੀ ਇਟ ਵਾਸ ਟੇਲ ਮੇਡ ਦਿਸ ਪਾਲਿਸੀ ਹੈਜ਼ ਬੀਨ ਮੇਡ ਟੂ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਡ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੋਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਇਹ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕੱਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ ਇੱਕ ਮਿੰਟ ਜੀ ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹਾਂ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚੋ ਜੂ ਜੀਤ ਸੱਤ ਕੇ ਮੁੜ ਕੇ ਮੰਤਰੀ ਬਣਾ ਰਹੇ ਜਿਹੜ ਉਦੇ ਬਾਰੇ ਅਸੀਂ ਸਿਰਫ ਇਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲੀਟਿਕਲ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦਿਸ 100 ਕਰੋੜ ਸਾਈਬਰ ਸਕੈਂਡਲ ਤੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆਫੀਸਰ ਦਾ ਜਿਹੜਾ ਕੰਡਕਟ ਆ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕਈ ਉਹ ਤੋਂ ਲਈ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲੀਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੇ ਹੋਈਆਂ ਆ ਔਰ ਹਾਈ ਕੋਰਟ ਨੇ ਮਦਖਲਤ ਕਰਕੇ ਇਸ ਵਿਸਲਬੋ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨਸ ਟੂ ਟੂ ਲਾਜ ਐਨ ਐਫ ਆਰ ਉਸ ਟੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਅਕੋਲਡੈਂਸ ਤਾਂ ਕਿ ਜੁਡੀਸ਼ੀਅਲ ਆਫਸਰ ਦਾ ਕੰਡਕਟ ਜਿਹੜਾ ਹੈਗਾ ਇਸਟਾਪ ਬੋਰਡ ਔਰ ਇਜ਼ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵੰਤਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਾਉਣਗੇ ਜਾਂ ਇਹਨੂੰ ਜਿੱਦਾ ਕਤਾਰੂ ਚੱਕ ਦਾ ਮਸਲਾ ਠੰਡੇ ਬਸਤੇ ਚ ਜਿਹੜੀ ਯਕੀਨਾ ਸੀ ਉਹਦਾ ਸਰਬਜੀਤ ਕੋਰ ਮਾਨੂੰਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਉਸ ਅ ਬਿਗ ਕਲੋਸਲ ਕ腐ਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਜੀ ਠੰਡੇ ਬਸਤੇ ਦੇ ਵਿੱਚ ਬਲਕਾਰ ਸਿੰਘ ਡੀ ਐਸ ਪੀ ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਚ ਰੱਜ ਕੇ ਹੋ ਰਹੀ ਆ ਥਾਂ ਥਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ ਔਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜਾ ਕੱਲ ਸੁਣਿਆ ਨਾ ਸੀ ਬੀ ਆਈ ਨੇ ਸਪਰੀਮ ਕੋਰਟ ਨੇ ਕੇਸ ਸੁਣਾ ਉਹਦੀ ਬੇਲ ਦਾ ਤੇਜਰੀਵਾਲ ਦਾ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਰ 스ਕੈਂਡਲ ਹੈਗਾ ਸੀਬੀਆਈ ਵਾਂਟਸ ਟੂ ਇਨਵੈਸਟੀਗੇਟ ਦਾ ਪੰਜਾਬ ਲਿਕਰ ਸਕੈਂਡਲ ਬਿਕਾਉਜ਼ ਉਹ ਰੈਪਲੀਕਾ ਆਫ ਦਾ ਦਿੱਲੀ ਪਾਲਿਸੀ ਆ ਜੋ ਦਿੱਲੀ ਟੈਲਰਮੇਟ ਪਾਲਿਸੀ ਦਿੱਤੀ ਗਈ ਚੁਣ ਕੇ ਪਲੇਅਰ ਲਿਆਂਦੇ ਗਏ ਉਹਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਇਨ ਬਿੰਦ ਉਹੀ ਸ਼ਰਾਬ ਘਟਾਲਾ ਪੰਜਾਬ ਦੇ ਵਿੱਚ ਹੋਇਆ ਤੇ ਹੁਣ ਸੀਬੀਆਈ ਨੇ ਕੱਲ ਕਿਹਾ ਹੈ ਕਿ राजू रेफर टू सेक्शन सेन ए एस राजूडा एस वी राजू जरा गवर्नमेंट वालों अवेयर हो रहा कि ए ऑफ करप्शन एक्ट एंड इट सेट रिक्वायर्स परमिशन फ्रॉम द अप्रोप्रिएट अथॉरिटी टू कमेंस एन एंड द स्टेट गवर्नमेंट देयर मतलब पंजाब विच इज कंट्रोल्ड बाय आम आदमी पार्टी अंडर द इन्फ्लुएंस ऑफ द प्रेजेंट एक्यूज केजरीवाल इज नॉट ग्रांटिंग परमिशन अंडर सेक्शन सतारा ए टू इनवेस्टिगेट द ऑफेंस ही इज इन्फ्लुंसिंग the non granting of permission here it is matlab cbi keh rahi hai supreme court de vich ke assi sharab kotala punjab da bhi investigate karna chahunde ha par sanction nahi ditti ja rahi te sanction dene ton darde kadli maan saab tusi je idde katad imandar hai dudh de tote hoye ho tade kadi kisi ne koi paisa nahi banaya kusi ta bilkul ki kende vagner gaddi ch chadde ho gunman tode kol koi nahi ga sheeshmel tusi koi nahi banaya ਹਜ਼ਾਰ ਗਨ ਮਹਿੰਦੀ ਦਾ ਆਪੋਜੀਸ਼ਨ ਝੂਠ ਬੋਲਦੀ ਆ ਤੁਸੀਂ ਤਾਂ ਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਜ਼ਾਰਾਂ ਦੇ ਵਿੱਚ ਫੇ ਮਤ ਡਰੋ ਤੇ ਸੀਬੀਆਈ ਨੂੰ ਵੀ ਦਿਓ ਪਰਮਿਸ਼ਨ ਟੂ ਇਨਵੈਸਟਿਗੇਟ ਦ ਲਿੱਕ ਸਕੈਂਡਲ ਇਨ ਪੰਜਾਬ ਐਂਡ ਆ ਜਿਹੜਾ ਮਸਲਾ ਇਸ ਵਿਸਲ ਬਲੋਅ ਰਮਨਜੋਤ ਕੌਰ ਨੇ ਉਠਾਇਆ ਵਾ ਇਹਦੀ ਜਾਂਚ ਜੇ ਤੁਹਾਡੇ ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ ਚੀਫ ਜਸਟਿਸ ਪੰਜਾਬ ਰੈਨਾ ਹਾਈ ਕੋਰਟ ਨੂੰ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ ਜਿਹੜੇ ਰੋਜ਼-ਰੋਜ਼ ਰੋਣਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ ਇਥੋਂ ਪਤਾ ਲੱਗ ਜਾਣਾ ਜੇ ਕਿੱਡੇ ਇਮਾਨਦਾਰ ਨੇ ਜੇ ਇਮਾਨਦਾਰ ਨੇ ਜੇ ਸੱਚੇ ਨੇ ਆਮ ਕਵਾਇਟ ਸ਼ੋਰ ਕਿ ਭਗਵਾਨ ਮਾਨ ਵਿਲ ਨੋਟ ਹੈਜੀਟੇਟ ਟੂ ਐਨ ਆਰਡਰ ਆਫ ਵੈਰੀ ਇੰਡੀਪੈਂਡੈਂਟ ਐਂਡ ਅ ਫੇਅਰ ਇਨਵੈਸਟੀਗੇਸ਼ਨ অর ਅ ਜੁਡੀਸ਼ੀਅਲ ਇਨਕੁਆਰੀ ਥੈਂਕ ਯੂ ਸੋ ਮਾਚ ਫॉर ਜੁਆਇਨਿੰਗ ਮੀ ਟੂਡੇ ਨਾਓ ਯੂ ਕੈਨ ਆਸਕ ਮੀ ਕੁਝ ਦੇਖੋ ਮੇਰੇ ਵੱਲੋਂ ਡਿਫਰਮੇਸ਼ਨ ਕਰਨ ਉਸ ਇਨਸਪੈਕਟਰ ਤੇ ਮੇਰੇ ਵੱਲੋਂ ਉਹਦੇ ਤੇ ਪਰਚੇ ਦਰਜ ਕਰਾਉਣ ਪਰ ਆ ਜਿਹੜੇ ਤੱਥ ਡੀਜੀਪੀ ਦੇ ਕੋਲ ਚਲੇ ਗਏ ਨੇ ਜਦ ਤੱਕ ਇਹਦੀ ਜਾਂਚ ਨਹੀਂ ਕਰਵਾਉਣਗੇ ਉਦੋਂ ਤਾਂ ਡਿਫਰਮੇਸ਼ਨ ਦਾ ਨੋਟਿਸ मीनिंगलेस ਹੈ ਉਹਦਾ ਉਹਦਾ ਚਲੇ ਗਿਆ ਤਾਂ ਪਬਲਿਕ ਡੋਮੇਨ ਚ ਆ ਗਿਆ ਵਾ ਔਰ ਜੇ ਉਹ ਕਹਿੰਦਾ ਕਿ ਮੈਂ ਇੱਡਾ ਹੀ ਸਾਫ ਸੁਥਰਾ ਟੈਲਿੰਗ ਟੂ ਸਟੈਪ ਡਾਊਨ ਐਜ਼ ਅ ਮਨਿਸਟਰ ਐਂਡ ਦੈਨ ਫੇਸ ði ਇਨਕੁਆਰੀ ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ ਜਿਹੜਾ ਇੱਕ ਕਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜਨੂਨ ਜਿਹਾ ਕੋਰਸ ਆਫ ਐਕਸ਼ਨ ਆ ਕਿ ਸਿਫਾ ਦਿਓ ਤੇ ਇਨਕੁਆਰੀ ਫੇਸ ਕਰੋ ਪਰਸਲੇ ਤਾਂ ਇਹ ਹੀ ਕਹਿ ਰਿਹਾ ਕਿ ਉਹ ਗਾਦੀ ਅਸਰ ਤੇ ਇਹ ਕੇਲੇ ਕੀਤਾ ਜਾ ਸਕਦਾ ਜਿਸ ਦੇ ਕੋਲ ਅਲਿਗੇਸ਼ਨ ਕੁਰੀਡ ਤੇ ਨਹੀਂ ਗਿਆ ਦੇਖੋ ਦਾਗੀ ਕਿੱਦਾਂ ਵਾ ਸਮਝਾਓ ਮੈਨੂੰ ਉਹ ਸਰਵਿੰਗ ਇਨਸਪੈਕਟਰ ਹੈ ਯਾਦ ਹੋਵੇ ਨਾ ਦਾਗੀ ਆ ਦੇ ਜੇਲ੍ਹ ਚ ਹੈ ਉਹ ਤਾਂ ਬਾਹਰ ਆ ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋਈ ਭੱਜ ਰਹੇ ਨੇ ਸਿਰਫ ਇਹ ਕਹਿ 1 ਮਿੰਟ ਜੀ ਇਹ ਕਹਿ ਦੇਣਾ ਕਿ ਜੀ ਫਲਾਣਾ ਆਫਸਰ ਇਹਨਾਂ ਲਈ ਤਾਂ ਸਾਰੇ ਹੀ ਦਾਗੀ ਆ ਤੇ ਇਕੱਲੇ ਹੀ ਦੁੱਧੂ ਧੋਤੇ ਨੇ ਜਾਂਚ ਤੋਂ ਮਤ ਭੱਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਂਜੀ ਦੱਸੋ ਦੇਖੋ ਗੱਲ ਇਹ ਆ ਜਿਹੜਾ ਤੁਸੀਂ ED ਦਾ ਮਸਲਾ ਉਠਾਇਆ ਫਸਟ lets me correct you ED ਡਾਇਰੈਕਟਲੀ ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸ देयर इज ए ਸ਼ਡਿਊਲਡ ਅਫੈਂਸ ਇਨ ਫਾਰਮ ਆਫ ए FIR ਸੋ ਨਾਓ देयर इज एन FIR ऑलरेडी ਐਗਜ਼ਿਸਟਿੰਗ ਜਿਹੜੀ ਮੈਂ ਕੋਟ ਕਰਤੀ ਆ ਤੇ ED ਦਾ ਕੌਗਨੀਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਨ ਟੇਕ ਇਮੀਡੀਏਟ ਕੌਗਨੀਸ ਜਿਹੜੀ FIR ਨਾਓ ਦਰਜ ਹੋਗੀ ਜਨੂਅਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਆ ਉਹਦੇ ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ ਜਿਹੜਾ ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ ਐਸਆਈਟੀ ਦੀ ਹੈੱਡ ਆ ਬੀਬੀ ਯਾਦਵ ਇਹ ਉਹਨੂੰ ਕਹਿ ਰਹੀ ਸੀ ਕਿ ਡੋਨਟ ਇਨਟਰਫੇਅਰ ਇਨ ਦਿਸ ਕੇਸ ਇਸ ਕੇਸ ਤੋਂ ਦੂਰ ਰਹੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਥੋੜੀ ਜੀ ਰਹਿ ਗਈ ਸੀ ਲਾਸਟ ਪੁਆਇੰਟ ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜਿਉਂ ਦੀਆਂ ਜਾਣ ਪੁੱਛ ਕੇ ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੀ ਮਰ ਗਈ ਸੀ ਨਾ ਹਰਜੋਤ ਪੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀ ਇਹ ਏਸੇ ਕੰਪਲੇਂਟ ਤੇ ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ ਇਹਦੇ ਵਿੱਚ ਉਹਨੇ ਜਿਹੜੀ ਅਮਨਜੋਤ ਕੌਰ ਇਨਸਪੈਕਟਰ ਹੈ ਵਿਸਲ ਬਲੋਅਰ ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਜੋਤੀ ਯਾਦਵ ਨੇ ਮੇਰੇ ਕੋਲੋਂ ਦੋ ਨੰਬਰਾਂ ਦੀ 26 10 2023 26 10 2023 ਨੂੰ ਜੋਤੀ ਯਾਦਵ ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਕਟਾਈ ਕਿਉਂਕਿ ਸਾਈਬਰ ਇੰਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਰਹੀ ਸੀ ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੋਸਾਇਟੀ ਕਮਿਟ ਕੀਤੀ ਉਹਦਾ ਨੰਬਰ ਸੀਗਾ 94639 2929880 ਤੇ ਦੂਸਰਾ ਨੰਬਰ ਸੀਗਾ 94649 97606 ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬ੍ਰੀਕੀ ਨਾਲ ਹੁਣ ਸਿਰਫ ਇਹ ਕਹਿ ਦੇਣਾ ਕਿ ਜੀ ਉਹ ਅਫਸਰ ਦੱਗੀ ਆ ਤਾਂ ਮੈਂ ਕਹਿੰਨਾ ਉਸ ਅਫਸਰ ਨੂੰ ਛੱਡ ਦਿਓ ਤੁਸੀਂ ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ ਫਰੋਮ ਅ ਇੰਡੀਪੈਂਡੈਂਟ ਫੇਅਰ ਇਨਕੁਆਰੀ ਬਾਈ ਦੀ ਬਾਈ ਜੁਡੀਸ਼ੀਅਲ ਆਫਸਰ ਸੋ ਇਹ ਗੱਲਾਂ ਜਿਹੜੀਆਂ ਮੇਰੀਆਂ ਸੀਗੀਆਂ ਬੜੀਆਂ ਵਾਜਬ ਨੇ ਮੈਂ ਕੋਈ ਗਲਤ ਗੱਲ ਨਹੀਂ ਮੰਗ ਰਿਹਾ ਮੈਂ ਤਾਂ ਜੋ ਨੇ ਕੰਪਲੇਂਟ ਦਿੱਤੀ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ ਹਾਂਜੀ ਡੈਡ ਆ ਡੋਟ ਉਹਨਾਂ ਨੇ ਆਪਣੀ ਕੰਪਲੇਂਟ ਮੈਂਸ਼ਨ ਕੀਤਾ ਹੋਇਆ ਮੈਂਸ਼ਨ ਕੀਤਾ ਕਿ ਫਲਾਣੇ ਡੀਐਸਪੀ ਨੇ ਜੋਤੀ ਜਾਦਵ ਦੇ ਕਹਿਣ ਤੇ ਮੇਰੇ ਕੋਲ ਗੈਰ ਕਾਨੂੰਨੀ ਕਾਲ ਡਿਟੇਲ ਇਹ ਵੀ ਆਫੈਂਸ ਆ ਇਲੈਕਸ਼ਨ ਫੰਡ ਲੈਣਾ ਵੀ ਆਫੈਂਸ ਆ ਉਹਨੂੰ ਇਹ ਕਹਿਣਾ ਕਿ ਤੂੰ ਇਸ ਕੇਸ ਤੋਂ ਬਾਹਰ ਰਹਿ ਇਹ ਵੀ ਆਫੈਂਸ ਆ ਤੇ ਜਿਹੜੀ ਉਹਨਾਂ ਦੀ ਆਪਸ ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ ਕੋਸੀਬੀ ਇਹ ਜਾਂਚ ਕਰੇ ਜੁਡੀਸ਼ੀਅਲ ਇਹਨਾਂ ਸਾਰੇ ਸਿਸਟਮ ਦੀ ਕੋਲ ਡਿਟੇਲਸ ਨਿਕਲਣਗੀਆਂ ਸਮਝ ਗਏ ਹਰਜੋਤ ਪੈਸ ਦੀ ਕਪੂਰੀਏ ਨਾਲ ਕਪੂਰੀਏ ਦੀ ਆਈਪੀਐਸ ਨਾਲ ਆਈਪੀਐਸ ਦੀ ਪਲਕ ਨਾਲ ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਫਸਰ ਤਾਂ ਦੇ ਵਿਲ ਬੀ 올 ਕਨੈਕਟਡ ਐਂਡ ਗਾਟ ਟੂਗੇਦਰ ਬਟ ਓਨਲੀ ਏ ਵੈਰੀ ਡੀਪ ਇਨਵੈਸਟੀਗੇਸ਼ਨ ਕੈਨ ਰੀਸੋਲਵ ਦਿਸ ਮੈਟਰ ਐਂਡ ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਆ ਇਹ ਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰਿਪਰੈਜ਼ੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗ ਰਹੇ ਆ ਥੈਂਕ ਯੂ ਸੋ ਮੱਚ ਧੰਨਵਾਦ